ਪਰ ਜੇ ਜੇਲ੍ਹ ਚ ਕੋਈ ਖੁਸ਼ ਨਹੀਂ ਹੁੰਦਾ ਬਟ ਹਾ ਆਸਰੇ ਚ ਬਹੁਤ ਨੇ ਜੀ ਸਰਦਾਰ ਸਾਧੂ ਸਿੰਘ ਜੀ ਔਰ ਮੈਨੂੰ ਲੱਗਦਾ ਕਿ ਪਾਕ ਸਾਫ ਹੋ ਕੇ ਔਰ ਇਹ ਜਿਹੜਾ ਕੇਸ ਹੈ ਇਹਦੇ ਚੋਂ ਬਾਹਰ ਨਿਕਲਣਗੇ ਔਰ ਕੇਸ ਚ ਬੇਬੁਨਿਆਦੀ ਗੱਲਾਂ ਹੈ ਕੋਈ ਕੁਝ ਨਹੀਂ ਪਾਇਆ ਗਿਆ ਕੇਸ ਦੇ ਵਿੱਚ ਔਰ ਮੈਨੂੰ ਲੱਗਦਾ ਕਿ ਜਦੋਂ ਮਾਨਯੋਗ ਅਦਾਲਤ ਫੈਸਲਾ ਕਰੇਗੀ ਮਾਈ ਜਿਤ ਬਰੀ ਸਾਧੂ ਸਿੰਘ ਜੀ ਹੋਊਗੀ ਪੂਰਨ ਹੌਸਲੇ ਜੇ ਮੇਰੀ ਵਕੀਲਾ ਨਾਲ ਵੀ ਗੱਲ ਹੋ ਜਾਈ

ਮੈਨੂੰ ਲੱਗਦਾ ਹੈ ਕਿ ਪਾਕਸਾਫੋਕੇ ਔਰ ਇਹ ਜਿਹੜਾ ਕੇਸ ਹੈ ਇਹਦੇ ਚੋਂ ਬਾਹਰ ਨਿਕਲਣਗੇ ਔਰ ਕੇਸ ਚ ਬੇਬੁਨਿਆਦੀ ਗੱਲਾਂ ਹੈ ਕੋਈ ਕੁਝ ਨਹੀਂ ਪਾਇਆ ਗਿਆ ਕੇਸ ਦੇ ਵਿੱਚ ਔਰ ਮੈਨੂੰ ਲੱਗਦਾ ਹੈ ਕਿ ਜਦੋਂ ਮਾਨਯੋਗ ਅਦਾਲਤ ਫੈਸਲਾ ਕਰੇਗੀ ਬਾਈ ਜਿਤ ਬਰੀ ਸਾਧੂ ਸਿੰਘ ਜੀ ਹੋਣਗੇ ਪੂਰਨ ਹੌਸਲੇ ਚ ਮੇਰੀ ਵਕੀਲਾ ਨਾਲ ਵੀ ਗੱਲ ਹੋਈ ਹੈ ਜਿਲੰਧਰ ਮੋਦ ਤੇ ਕੇਂਦਰ ਐਮਐਸਪੀ 14 ਐਮਐਸਪੀ ਦੇ ਮੇਰੇ ਵਾਅਦਾ ਵਾਅਦਾ ਕੀਤਾ ਕਿਸ ਤਰ੍ਹਾਂ ਦੇਖ ਰਹੇ ਕਾਰੇ ਤੇਜੀ MSP ਦੇ 14 ਫਸਲਾਂ ਦੇ ਦੇਖੋ ਜੀ 14 ਫਸਲਾਂ ਤੇ ਵਾਅਦਾ ਕੀਤਾ ਜਾਂ ਨਹੀਂ ਕੀਤਾ ਪਹਿਲਾਂ ਮੈਂ ਇਹ ਕਹਿੰਦਾ ਵੀ ਜਿਹੜੀ ਸਾਡੇ ਕਿਸਾਨਾਂ ਦੀ ਡਿਮਾਂਡ ਹੈ ਕਣਕ ਤੇ ਝੋਨਾ ਇਹਦੇ ਤੇ MSP ਦੀ ਲੀਗਲ ਗਾਰੰਟੀ ਜ਼ਰੂਰ ਦੇਣ ਕਿਉਂਕਿ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਕਿਸਾਨ ਜਿਹੜਾ ਉਹ ਲੀਗਲ ਗਾਰੰਟੀ ਮੰਗਦਾ ਹੈ ਇਸ ਗੱਲ ਦੀ MSP ਦੀ ਲੀਗਲ ਗਾਰੰਟੀ ਚੰਗੀ ਗੱਲ ਹੈ ਜੇ 14 ਫਸਲਾਂ ਦੇ ਦਿੱਤਾ ਲੇਕਿਨ ਮੈਨੂੰ ਲੱਗਦਾ ਜਿਹੜੀਆਂ ਫਸਲਾਂ ਆਲਰੇਡੀ ਲੋਕ ਲਾ ਰਹੇ ਨੇ ਔਰ ਜ਼ਿਆਦਾਤਰ ਕਿਸਾਨ ਵੇਚ ਰਿਹਾ ਹੈ ਉਹਨਾਂ ਦੇ ਵੀ ਜ਼ਰਾ ਐਮਐਸਪੀ ਦੀ ਲੀਗਲ ਗਰੰਟੀ ਦੇਣ ਨੀਟ ਪ੍ਰੀਖਿਆ ਤੇ ਜਿਹੜਾ ਲੀਕ ਮਾਮਲੇ 'ਚ ਬਿਲਕੁਲ ਬਹੁਤ ਵੱਡਾ ਕਪਲਾ ਹੈ ਦੇਸ਼ ਦੇ ਅੰਦਰ ਔਰ ਕੱਲ ਨੂੰ ਅਸੀਂ ਸਾਰੇ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਇਸ ਕੱਲ ਨੂੰ ਲੈ ਕੇ ਪ੍ਰਦਰਸ਼ਨ ਕਰੇਗੀ ਇਸ ਤੋਂ ਵੱਡਾ ਕਪਲਾ ਕੋਈ ਹੋ ਨਹੀਂ ਸਕਦਾ ਮੈਨੂੰ ਲੱਗਦਾ ਸਰਾਸਰ ਜ਼ਿਆਸਤੀ ਹੈ ਨੌਜਵਾਨਾਂ ਨਾਲ ਬਹੁਤ سارے ਲੋਕ ਸੁਸਾਈਡ ਕਰ ਰਹੇ ਨੇ ਬਹੁਤ سارے ਲੋਕ ਨਰਾਸ਼ ਨੇ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਹੈ ਸੋ ਬਹੁਤ ਵੱਡੀ ਧਾਂਦਲੀ ਹੈਗੀ ਹੈ ਮੈਨੂੰ ਲੱਗਦਾ ਨੀਰ ਦੇ ਅਰਥੀ ਨੂੰ ਗ੍ਰਿਫਤਾਰ ਵੀ ਕੀਤਾ ਉਹਨ ਮੰਨਿਆ ਬਾਜੀ ਕੋਈ ਨਾ ਕੋਈ ਇਸ ਤਰ੍ਹਾਂ ਡਰਾਮਾ ਤਾਂ ਸਰਕਾਰ ਬਣਾਈ ਲਏਗੀ ਕੋਈ ਨਾ ਕੋਈ ਰਚ ਲਏਗੀ ਲੇਕਿਨ ਨੀਰ ਦੇ ਐਗਜ਼ਾਮ ਦੇ ਵਿੱਚ ਜਿਸ ਪ੍ਰਕਾਰ ਦੇ ਇਹ ਪੇਪਰ ਲੀਕ ਵਾਲਾ ਮਾਮਲਾ ਹੈ ਇਹਦੇ ਤੇ ਵੱਡੇ ਪੱਧਰ ਤੇ ਇਨਕੁਆਇਰੀ ਹੋਣੀ ਚਾਹੀਦੀ ਔਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਨਾ ਚਾਹੀਦਾ ਕੇਂਦਰ ਸਰਕਾਰ ਦੇ ਸੀਬੀਆਈ ਕੇ ਦੇ ਸੀਬੀਏ ਦੀ ਜਾਂਚ ਸੀਬੀਆਈ ਵੀ ਇਹਨਾਂ ਦੀ ਹੈ ਸਾਰਾ ਕੁਝ ਇਹਨਾਂ ਦਾ ਐਨਐਸ ਸਿੰਘ ਸਾਹਿਬ ਬਿੰਘ ਸਾਹਿਬ ਜਿਹੜਾ ਪੁਲਿਸ ਦੀ ਬਦਲੇ ਕੀਤੇ ਨੇ ਨਸ਼ੇ ਨਾਲ ਮੌਤਾਂ ਰੋਜ਼ਾਨਾ ਹੋ ਰਹੀਆਂ ਨੇ ਨੌਜਵਾਨ ਮਰ ਰਹੇ ਨਸ਼ੇ ਨਾਲ 14 ਦਿਨਾਂ 14 ਮੌਤਾਂ ਮੈਂ ਕਹਿੰਦਾ ਸੀ ਪਹਿਲਾਂ ਗੁਟਕਾ ਸਾਹਿਬ ਦੀ ਸੌਖਾਦੀ ਸੀ ਹੁਣ ਹਰਮੰਦਰ ਸਾਹਿਬ ਜਾ ਕੇ ਸਰਕਾਰ ਨੇ ਅਰਦਾਸ ਕਰਾਈ ਸੀ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹਾਂ ਕਿ ਆਪਾਂ ਇਕੱਠੇ ਹੋ ਕੇ ਇਹਦੇ ਤੇ ਕੋਈ ਚਰਚਾ ਕਰੀਏ ਵਿਧਾਨ ਸਭਾ ਦੇ ਵਿੱਚ 117 ਚੁਣੇ ਹੋਏ ਨੁਮਾਇੰਦੇ ਆ ਅਸੀਂ ਉਹਦੇ ਤੇ ਚਰਚਾ ਕਰੀਏ ਤਾਂ ਜੋ ਇਹਦੇ ਚੋਂ ਕੋਈ ਨਾ ਕੋਈ ਇਹਦਾ ਹੱਲ ਕੱਢੀਏ ਨਾ ਕਿ ਇੱਕ ਦੂਜੇ ਨੂੰ ਖੇਦੀ ਕਰੀਏ ਨਾ ਕਿ ਇਹ ਕਿ ਫਲਾਣੇ ਪਰਚੇ ਹੋ ਗਏ ਇੰਨੇ ਹੋ ਗਏ ਉਹ ਹੋ ਗਿਆ ਸਾਨੂੰ ਸਾਰਿਆਂ ਨੂੰ ਇਹਦੇ ਤੇ ਬਾਟ ਕੇ ਪੂਰਨ ਵਿਚਾਰ ਕਰਨਾ ਚਾਹੀਦਾ ਹੈ ਇਹਦਾ ਹੱਲ ਕੱਢਣਾ ਚਾਹੀਦਾ ਹੈ ਨਹੀਂ ਤਾਂ ਇਹ ਦਿਨ-ਬਦ ਦਿਨ ਜਿਹੜਾ ਨਸ਼ਾ ਹੈ ਇਸੇ ਤਰ੍ਹਾਂ ਸਾਡੇ ਨੌਜਵਾਨਾਂ ਦੀ ਜਾਨ ਲੈਂਦਾ ਰਹੇਗਾ ਔਰ ਇਹ ਵੱਧਦਾ ਰਹੇ ਜਲੰਧਰ ਚਿਮੜੀ ਚੋ